25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤੇ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤੇ ਮੰਦੜਾ ਹਾਲ ਮਾਏ ਮੇਰੀਏ, ਭੇਜ ਇੱਕ ਨੌਕਰ ਨਾਲ ਮਾਏ ਮੇਰੀਏ, ਭੇਜ ਇੱਕ ਨੌਕਰ ਨਾਲ ਮਾਏ ਮੇਰੀਏ। 25 ਪਿੰਡਾਂ ਦਾ ਤੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਸੱਸ ਤੇਰੀ ਤੇਰੇ ਨਾਲ ਧੀਏ ਮੇਰੀਏ, ਰਾਂਝੇ ਦਾ ਕੱਢ ਲਈਂ ਰੁਮਾਲ ਧੀਏ ਮੇਰੀਏ, ਰਾਂਝੇ ਦਾ ਕੱਢ ਲਈਂ ਰੁਮਾਲ।